ਤੁਸੀਂ ਵੇਖ ਰਹੇ ਹੋ Ajit Web TV, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ। ਅੱਜ ਅਸੀਂ ਬਹੁਤ ਹੀ ਜ਼ਿਲ੍ਹੇ ਦੀ ਮੰਦਭਾਗੀ ਖਬਰ ਲੈ ਕੇ ਹਾਜ਼ਰ ਹੈ ਕਿ ਅੱਜ ਪਿੰਡ ਮਜਾਰਾ ਨੌਬਾਤ ਤੋਂ ਨਗਰ ਕੀਰਤਨ ਦੀ ਪ੍ਰਭਾਤ ਫੇਰੀ ਤੋਂ ਵਾਪਸ ਆ ਰਹੇ ਜਿਹੜੇ ਨੌਜਵਾਨ ਆ, ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਪਿੰਡ ਮਜਾਰੀ ਦੇ ਲਾਗੇ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ। ਤੇ ਜਿਹੜਾ ਇਹ ਹਾਦਸਾ ਦੱਸਿਆ ਜਾਂਦਾ ਹੈ ਤੇ ਮੋਟਰਸਾਈਕਲ ਅਤੇ ਗੱਡੀ ਦੀ ਟੱਕਰ ਦੇ ਵਿੱਚ ਹੁੰਦਾ ਹੈ ਤੇ ਨੌਜਵਾਨ ਜਿਹੜੇ ਆ ਸਵੇਰ ਨੂੰ ਪ੍ਰਭਾਤ ਫੇਰੀ ਤੋਂ ਇਸ ਸਮੇਂ ਜਿਹੜੇ ਆ ਰਹੇ ਸਨ, ਉਹਨਾਂ ਦਾ ਜਿਹੜਾ ਸੜਕ ਹਾਦਸਾ ਪਿੰਡ ਮਜਾਰੀ ਦੇ ਲਾਗੇ ਮੋੜ ਦੇ ਉੱਤੇ ਹੁੰਦਾ ਹੈ। ਦੋਵੇਂ ਨੌਜਵਾਨ ਜਿਹੜੇ ਮਾਰੇ ਗਏ ਆ, ਇਹ ਘਰ ਦੇ ਇਕਲੌਤੇ ਪੁੱਤਰ ਸਨ ਔਰ ਇਹਨਾਂ ਦਾ ਜਿਹੜਾ ਹਾਦਸਾ ਹੋਇਆ ਹੈ, ਉਸ ਸੰਬੰਧੀ ਅਸੀਂ ਤੁਹਾਡੇ ਪਿੰਡ ਵਾਸੀ ਦੇ ਨਾਲ ਗੱਲਬਾਤ ਕਰਾਉਣੇ ਆ ਤੇ ਉਹ ਕੀ ਕਹਿਣਾ ਚਾਹੁੰਦੇ ਆ। ਇਹ ਹਾਦਸਾ ਬੜਾ ਮੰਦਭਾਗਾ ਵਰਤਿਆ ਹੈ ਤੇ ਇਸ ਵੇਲੇ ਪਰਿਵਾਰ ਦੇ ਵਿੱਚ ਬਹੁਤ ਦੁੱਖ ਦੀ ਘੜੀ ਹੈ ਤੇ ਆਪਾਂ ਤੁਹਾਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਤਹਿਤ ਅੱਜ ਜਿਹੜੇ ਪਿੰਡ ਵਾਸੀ ਦੇ ਨਾਲ ਸਰਬਜੀਤ ਸਿੰਘ ਦੇ ਨਾਲ ਗੱਲਬਾਤ ਕਰਾਉਣੇ ਆ, ਕੀ ਕਹਿਣਾ ਚਾਹੁੰਦੇ ਆ।
ਇਹ ਰਾਏ ਹੋਏ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਬੰਦੇ, ਤੇ ਇੱਥੋਂ ਮਜਾਰੀ ਤੋਂ ਬਾਹੜੋਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆਉਂਦੀ ਸੀਗੀ, ਉਹਦੇ ਨਾਲ ਟੱਕਰ ਹੋ ਗਈ ਹੈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ।
ਪੰਜ ਜਣੇ। ਗੱਡੀ ਦੇ ਵਿੱਚ?
ਇੱਕ ਬੰਦਾ।
ਇੱਕ ਮੈਂਬਰ ਸੀ?
ਇੱਕ ਹੀ ਸੀ।
ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਹੋਏ ਆ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਰਾਹਿਲ ਪੁੱਤਰ ਮੰਗੂ ਰਾਮ ਤੇ ਸੁਖਵੀਰ ਸਰੋਆ ਪੁੱਤਰ ਗੁਰਸੇਵਕ ਰਾਮ।
ਤੇ ਕਿੰਨੀ ਕੁ ਉਮਰ ਇਹਨਾਂ ਦੀ?
ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦਾ।
ਇਹ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀਰੋ ਦਾ।
ਵੱਜੇ ਕਿਹਦੇ ਚ?
ਕਾਰ ਕਰੇਟਾ 'ਚ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਹਾਂ ਜੀ, ਮਤਲਬ ਘਰਦਿਆਂ ਦੇ ਬਿਆਨ ਤੋਂ ਲਿਖ ਕੇ ਜੋ ਬਿਆਨ ਲਿਖਾਉਣਗੇ ਉਹ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ ਹਾਂਜੀ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਦਾ ਨਾਮ ਹੈਗਾ ਅਰਪਣ ਬਵੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
ਹਾਂਜੀ।
ਸਾਡੇ ਪਿੰਡ ਦੇ ਪੰਜ ਮੁੰਡੇ ਗਏ ਸੀ ਜੀ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕ ਕੇ ਆ ਰਹੇ ਸੀ। ਮਜਾਰੀ ਦੇ ਕੋਲ ਆ ਕੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਿੱਚ Sahil son of Mangu Ram, Sukhbir Saroa son of Gursewak Ram, ਇਹਦਾ ਦੋ ਮੁੰਡੇ ਪੂਰੇ ਹੋ ਗਏ। ਤਰਨ ਸ਼ਰਮਾ ਸਨ of Surjit ਤੇ ਕਮਲਜੀਤ ਸਿੰਘ ਸਨ of Sukhdev Singh, Rahul ਪੁੱਤਰ ਤਰਸੇਮ ਲਾਲ, ਇਹਨਾਂ ਦੇ ਗੰਭੀਰ ਸੱਟਾਂ ਹੈ।
ਕਿੰਨੇ ਕਿੰਨੇ ਮੁੰਡੇ ਸੀਗੇ?
ਪੰਜ ਮੁੰਡੇ ਸੀ, ਇੱਕ ਮੋਟਰਸਾਈਕਲ ਤੇ ਜਾਂਦੇ, ਮੋਟਰਸਾਈਕਲ ਤੇ ਸੀ ਜੀ।
ਕਾਹਤੇ, ਮੋਟਰਸਾਈਕਲ ਤੇ ਗੱਡੀ ਤੇ? ਠੀਕ ਹੈ। ਤੇ ਹਾਦਸਾ ਹੋਇਆ ਕਿੱਥੇ ਹੈ?
ਸਾਡੇ ਬਾਹੜੋਵਾਲ ਚੌਂਕ ਦੇ ਵਿੱਚ।
ਅੱਛਾ ਜੀ। ਕਦੋਂ ਦੀ ਘਟਨਾ ਹੈ?
ਉੱਥੋਂ ਗੱਡੀ ਉਧਰੋਂ ਆਉਂਦੀ ਹੈ। ਇਹ ਸਵੇਰੇ ਕੋਈ 7:30, 7 ਵਜੇ ਦੀ ਹੈ ਜੀ।
ਠੀਕ ਹੈ। ਤੇ ਬਾਕੀ ਦੇ ਜਿਹੜੇ ਜ਼ਖਮੀ ਆ ਉਹ?
ਜ਼ਖਮੀ ਇਲਾਜ ਅਧੀਨ ਹੈ, ਇੱਥੇ ਦਾਖਲ ਕੀਤੇ।
ਰਾਜਾ ਸਾਹਿਬ ਦੇ ਮਜਾਰੇ ਤੋਂ ਆ ਰਹੇ ਸੀ।
ਇਹ ਸਾਰੇ ਕਿਹੜੇ ਪਿੰਡ ਦੇ ਆ?
ਬਾਹੜੋਵਾਲ ਦੇ ਹੀ ਆ ਪੰਜੇ ਜੀ, ਇੱਕ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਵੱਜੇ ਕਾਹਦੇ ਵਿੱਚ ਆ?
i20 ਗੱਡੀ ਸੀ, ਉਹ ਗੱਡੀ ਪਲਟ ਗਈ ਉੱਥੇ ਹੀ।
ਅੱਛਾ।
ਹਾਂਜੀ, ਉਹ ਆਪਣੇ ਹਿਸਾਬ ਨਾਲ ਆਉਂਦੇ ਸੀ, ਇਹਨਾਂ ਦੇ ਸ਼ਾਇਦ ਦੇਖ ਨਹੀਂ ਹੋਏ।
ਗੱਡੀ ਵਾਲਿਆਂ ਦੇ ਵੀ ਸੱਟਾਂ ਚੋਟਾਂ ਲੱਗੀਆਂ?
ਉਹਨਾਂ ਦੇ ਬਚਾਅ ਆਇਆ ਉਦਾਂ, ਗੁੱਝੀਆਂ ਸੱਟਾਂ ਹੋ ਗਈਆਂ। ਗੱਡੀ ਪਲਟੀ, ਉਹ ਖਦਾਨ ਦੇ ਵਿੱਚ ਪਲਟੀ ਹੈ ਗੱਡੀ।